ਬਠਿੰਡੇ ਸ਼ਹਿਰ ਦੀ ਪਾਰਕਿੰਗ ਦਾ ਮੁੱਦਾ ਕਈ ਮਹੀਨਿਆਂ ਤੋਂ ਇਹ ਚੱਲ ਰਿਹਾ ਹੈ। ਇਹਨੂੰ ਇਲੈਕਸ਼ਨ ਤੋਂ ਪਹਿਲੇ ਵੀ ਮੈਂ ਕਈ ਵਾਰੀ ਚੱਕਿਆ ਸੀ, ਪ੍ਰਸ਼ਾਸਨ ਦੇ ਨਾਲ ਵੀ ਚੱਕਿਆ, ਲੇਕਿਨ ਅਫਸੋਸ ਦੀ ਗੱਲ ਹੈ ਕਿ ਸਰਕਾਰ ਦੀ ਕੰਨ 'ਚ ਜੂੰ ਤੱਕ ਨਹੀਂ ਸਰਕੀ। ਨਾ ਪ੍ਰਸ਼ਾਸਨ ਨੂੰ ਪਰਵਾਹ, ਨਾ ਪੁਲਿਸ ਕੁਝ ਕਰ ਰਹੀ, ਤੇ ਮੁੱਖ ਮੰਤਰੀ ਨੂੰ ਤਾਂ ਇਕੱਲੇ ਪੰਜਾਬ ਵਾਸਤੇ ਸਮਾਂ ਕੀ ਹੈ, ਵੋਟਾਂ ਵੇਲੇ ਦਰਸ਼ਨ ਦਿੰਦੇ ਨੇ, ਅੱਗੇ ਪਿੱਛੇ ਤਾਂ ਦਿਸਦੇ ਹੀ ਨਹੀਂ ਹੈਗੇ। ਅੱਜ ਮੈਂ ਸਮੂਹ ਸੰਸਥਾਵਾਂ ਜਿਨ੍ਹਾਂ ਨੇ 15 ਅਗਸਤ ਦਾ ਬੰਦ ਬਠਿੰਡੇ ਸ਼ਹਿਰ 'ਚ ਕੀਤਾ ਹੈ ਇਸ ਪਾਰਕਿੰਗ ਦੀ ਗੁੰਡਾਗਰਦੀ ਦੇ ਖਿਲਾਫ, ਇਹਨਾਂ ਦੇ ਨਾਲ 100% ਡਟ ਕੇ ਮੈਂ ਵੀ ਖੜੀ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਮੈਂ ਕਹਿੰਦੀ ਹਾਂ, ਕਿਉਂਕਿ ਇਹੋ ਜਿਹੀ ਗੁੰਡਾਗਰਦੀ ਕਰਕੇ ਜਿੱਥੇ ਬਠਿੰਡੇ ਸ਼ਹਿਰ ਦਾ ਮਾਹੌਲ ਖਰਾਬ ਹੋ ਰਿਹਾ ਹੈ, ਦੁਕਾਨਦਾਰੀ ਦਾ ਅੱਗੇ ਹੀ ਹਾਲ ਮੰਦਾ ਸੀ, ਹੁਣ ਜੇ ਕੋਈ ਗ੍ਰਾਹਕ ਆਂਦਾ ਹੈ, ਮਿੰਟ 'ਚ ਉਹਨਾਂ ਦੀ ਗੱਡੀ ਨੂੰ ਟਾਇਰ ਨੂੰ ਗੱਡੀ ਨੂੰ ਟੋ ਕਰਕੇ ਲੈ ਜਾਣਾ, ਟਾਇਰ ਲੌਕ ਕਰ ਦਿੰਦੇ ਨੇ, ਜਿਹਦੇ ਕਰਕੇ ਗ੍ਰਾਹਕਾਂ ਤੇ ਦੁਕਾਨਦਾਰਾਂ ਦੇ ਵਿੱਚ ਵੀ ਹੁਣ ਤਣਾਅ ਪੈਦਾ ਹੋ ਰਿਹਾ।